ਦੀਵਾਨੀ ਦਾ ਲੀਡਰ ਆ ਜੇ, ਜਿਹਨੂੰ ਦਸਤਾਰ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਕੁਰਬਾਨੀ ਨਾਲ ਕੋਈ ਲੈਣਾ ਦੇਣਾ ਨਹੀਂ, ਜੇ ਪੰਜਾਬ ਦੀ ਧਰਤੀ ਤੇ ਕਦਮ ਪਾਉਂਦਾ, ਆਪਾਂ ਬਣੀ ਬਣਾਈ ਜਿਹੜੀ ਪੱਗ ਉਹਦੇ ਸਿਰ ਤੇ ਲਿਜਾ ਕੇ ਰੱਖ ਦਿੰਦੇ ਹਾਂ। ਮੈਂ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ, ਜਿਹੜੀ ਮਰਜ਼ੀ ਪਾਰਟੀ ਤੋਂ ਤੁਸੀਂ ਹੈਗੇ ਆ, ਕੋਈ ਤੁਹਾਡਾ ਉਧਰੋਂ ਲੀਡਰ ਆਉਂਦਾ ਏ, ਇਹ ਕੋਈ ਟੋਪੀ ਨਹੀਂ ਹੈ, ਇਹ ਕੋਈ ਪ੍ਰੌਪ ਨਹੀਂ ਹੈ, ਇਹ ਕੋਈ ਸਟਾਈਲ ਸਟੇਟਮੈਂਟ ਨਹੀਂ ਹੈ। ਇਹ ਗੁਰਬਾਣੀ ਨਾਲ ਸ਼ਿੰਗਾਰੀ ਹੋਈ, ਇਹ ਸ਼ਹੀਦਾਂ ਦੇ ਲਹੂ ਨਾਲ ਪ੍ਰਾਪਤ ਕੀਤੀ ਗਈ, ਇਹ ਪਾਤਸ਼ਾਹੀ ਦਾਅਵੇ ਦਾ ਪ੍ਰਤੀਕ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਤਾਜ ਹੈ। ਇਹ ਪਾਇਆ ਨਹੀਂ, ਇਹ ਕਮਾਇਆ ਜਾਂਦਾ ਹੈ। ਮੈਂ ਨੌਜਵਾਨਾਂ ਨੂੰ ਵੀ ਇਹ ਬੇਨਤੀ ਕਰ ਦੇਣੀ ਚਾਹੁੰਦਾ ਇਸ ਸਟੇਜ ਤੋਂ ਕਿ ਸਾਬਤ ਸੂਰਤ, ਬੋਲੋ ਭਾਈ, ਸਾਬਤ ਸੂਰਤ ਦਸਤਾਰ ਸਿਰਾ। ਮਹਾਰਾਜ ਕਹਿੰਦੇ ਆ ਸਾਬਤ ਸੂਰਤ, ਸਾਨੂੰ ਹੁਕਮ ਹੈ ਸਾਬਤ ਸੂਰਤ ਹੋਣਾ।